ਚਾਹੇ ਅੱਜ ਸਾਡੇ ਵਿਚਕਾਰ Kuldeep Manak ਸਾਹਿਬ ਤੇ Surinder Shinda ਨਹੀਂ ਆ, ਪਰ ਉਹ ਵੱਡੀ ਗੱਲ ਸੀ ਕਿ ਇੱਕ ਫਿਲਮ ਦੇ ਵਿੱਚ ਤਿੰਨ ਚੋਟੀ ਦੇ ਸਿੰਗਰਾਂ ਨੂੰ ਕਵਰ ਕਰਨਾ ਔਰ ਮਾਣਕ ਸਾਹਿਬ ਦਾ ਉਹ ਫਿਲਮ ਦੇ ਵਿੱਚ ਅਖਾੜਾ।
ਹਾਂ, ਉਹਦਾ ਅਖਾੜਾ ਸੀ। ਮਾਣਕ ਸਾਹਿਬ ਜਾ ਰਹੇ ਆ, ਪਰ ਗੱਲ ਦਾਰੂ ਦੀ ਹੈ, ਪਰ ਦਾਰੂ ਥੋੜ੍ਹੀ ਪੀਤੀ ਹੈ ਉਹਨਾਂ ਦੀ ਨਾ, ਉਵੇਂ ਜਾ ਰਿਹਾ ਫਿਰ ਗੜਕ ਕੇ ਹਨਾ, ਤੇ ਗਾਣਾ ਗਾਇਆ।
ਅੱਛਾ।
ਤਾਂ ਫਿਲਮ ਤਾਂ ਜਿੱਦਾਂ ਦੀ ਰਹੀ, ਪਰ ਗਾਣੇ ਨੂੰ ਲੋਕ ਅੱਜ ਵੀ ਇੰਨਾ ਲਾਈਕ ਕਰਦੇ, ਵਿਊ ਕੱਢ ਕੇ ਦੇਖੋ ਗਾਣੇ ਦੇ ਬਹੁਤ ਨੇ ਜੀ।
ਅੱਛਾ ਜੀ, ਇੱਕ ਇਹ ਵੀ ਦੱਸਿਓ ਕਿ ਚਾਹੇ ਕੋਈ ਗੀਤਕਾਰ ਆ, ਚਾਹੇ ਕੋਈ ਸਿੰਗਰ ਆ, ਉਹਨੂੰ ਆਪਣਾ ਗੁਰੂ ਧਾਰਨਾ ਪੈਂਦਾ। ਤੁਸੀਂ ਗੀਤਕਾਰ ਬੜੇ ਕਾਬਲ ਮਕਬੂਲ ਗੀਤਕਾਰ ਆ, ਤੁਹਾਡੇ ਸਿੱਧੇ ਤੌਰ ਤੇ ਮਾਣਕ ਸਾਹਿਬ ਵੀ ਗੁਰੂ ਸਨ?
ਮੈਂ ਦੱਸਦਾ ਜੀ, ਮਾਣਕ ਸਾਹਿਬ ਨੂੰ ਗੁਰੂ ਤਾਂ ਮੈਂ ਤਾਂ ਕਹਾਂ ਜੇ ਮੈਂ ਗਾਇਕੀ ਦੀ ਤਲੀਮ ਲਈ ਹੋਵੇ ਉਹਨਾਂ ਤੋਂ। ਹਾਂ, ਇੱਕ ਵਰਡ ਹੈ ਪ੍ਰੇਰਨਾ ਸਰੋਤ। ਪ੍ਰੇਰਨਾ ਸਰੋਤ ਮੇਰੇ Kuldeep Manak ਜੀ ਹੈ। ਜੇ Kuldeep Manak ਜੀ ਨਾ ਹੁੰਦੇ ਤੇ ਮੈਂ ਕੀ ਲਿਖਦਾ? ਹੋ ਸਕਦਾ ਮੈਂ ਸੈਡ Song ਹੀ ਲਿਖਣ ਲੱਗ ਜਾਂਦਾ, ਹੋ ਸਕਦਾ ਮੈਂ ਕੁਛ ਹੋਰ ਹੀ ਲਿਖਣ ਲੱਗ ਜਾਂਦਾ। ਪਰ ਉਹੀ ਜਦੋਂ ਮੇਰੇ ਜ਼ਿਹਨ 'ਚ ਵਸੇ, ਕਿਉਂਕਿ ਮੈਂ ਵੀ ਥੋੜ੍ਹਾ ਗੜਕ ਵਾਲਾ ਬੰਦਾ ਸੀ, ਸਿੱਧੀ ਗੱਲ ਹੈ ਇੱਦਾਂ ਦਾ, ਅਤੇ ਮਾਣਕ ਸਾਹਿਬ ਗੜਕ ਵਾਲੇ ਬੰਦੇ ਸੀ। ਗਾਇਕੀ ਦੇ ਵਿੱਚ ਮੈਂ ਲਿਖਣੀ ਸੀ, ਗੜਕ ਸੀ ਉਹਨਾਂ ਦੀ ਗਾਇਕੀ ਸੀਗੀ, ਸਾਡਾ ਸੁਮੇਲ ਹੋ ਗਿਆ ਅਤੇ ਉਸ ਤੋਂ ਬਾਅਦ ਫਿਰ ਮੈਂ ਇੱਦਾਂ ਦੇ ਗੀਤ ਲਿਖੇ ਸਾਰੇ।